ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਕਿ ਅੱਜ ਆਪਾਂ ਲੈ ਕੇ ਚੱਲੇ ਹਾਂ ਰਾਸ਼ਨ, ਜੋ ਕਿ ਆਪਣੇ ਭਰਾ ਵੀਰ ਆਪਣੀ ਭੂਆ ਦਾ ਮੁੰਡਾ ਆਇਆ ਦੋ ਟਰਾਲੀਆਂ ਲੈ ਕੇ ਰਾਸ਼ਨ ਦੀਆਂ, ਤੇ ਫੁੱਲ ਭਰ ਕੇ ਲਿਆਇਆ ਟਰਾਲਾ ਆਪਣਾ, ਦਿਖਾ ਦਿਓ ਸਾਰੇ। ਤੇ ਵੱਧ ਤੋਂ ਵੱਧ ਆਪਣੇ ਵੀਰਾਂ ਦੀ ਸੇਵਾ ਕਰੋ ਜਿਹੜੇ ਪਾਣੀ ਦੇ ਡੋਬੇ 'ਚ ਆ ਗਏ ਨੇ। ਤੇ ਹੁਣ ਆਪਾਂ ਇਹਨਾਂ ਦੇ ਵੀਰ ਨਾਲ ਆਪਾਂ ਜਾਣਾ ਸੈਣੀ ਵਾਲੇ ਹੈਡ ਤੇ, ਸਾਰੇ ਰਾਜੋ ਕੇ ਗੱਟੀ, ਜੱਲੋ ਕੇ, ਟਿੰਡੀ ਵਾਲਾ, ਸਾਰੇ ਰਾਜੋ ਕੇ ਗੱਟੀ, ਸਾਰੇ ਪਿੰਡਾਂ 'ਚ ਆਪਾਂ ਰਾਸ਼ਨ ਵਰਤਾਉਣਾ। ਤੇ ਇਹਨਾਂ ਵੀਰਾਂ ਦੀ ਬਹੁਤ ਬਹੁਤ ਧੰਨਵਾਦ ਜੋ ਕਿ ਸੇਵਾ ਕਰਨ ਆਏ ਆ ਇੱਥੇ। ਤੇ ਹੁਣ ਆਪਾਂ ਚੱਲਦੇ ਆ ਇਹਨਾਂ ਦੇ ਨਾਲ, ਤੇ ਅੱਜ ਆਪਾਂ ਗੁਰਦੁਆਰੇ ਜਾਮਣੀ ਸਾਹਿਬ ਗੁਰਦੁਆਰੇ ਰਵਾਂਗੇ, ਤੇ ਫਿਰ ਉਸ ਤੋਂ ਬਾਅਦ ਫਿਰ ਅਗਾਂਹ ਰਵਾਨਗੀ ਕਰਾਂਗੇ ਇਹਨਾਂ ਨੂੰ। ਤੇ ਟਰੈਕਟਰ ਵੀਰਾਂ ਨੇ ਬਹੁਤ ਵਧੀਆ ਸ਼ਿੰਗਾਰ ਕੇ ਲਿਆਂਦਾ, ਦਿਖਾ ਦਿਓ ਟਰੈਕਟਰ ਸਾਰਿਆਂ ਨੂੰ। ਤੇ ਵੀਡੀਓ ਨਾਲ ਐਂਡ ਤੇ ਐਂਡ ਤੱਕ ਬਣੇ ਰਹੋ। ਤੇ ਆਪਣਾ ਸਾਰੇ ਵੀਰਾਂ ਦਾ ਬੇਨਤੀ ਇਹ ਹੈ ਕਿ ਸਾਰੇ ਵੀਰ ਵੱਧ ਤੋਂ ਵੱਧ ਸਹਾਇਤਾ ਕਰੋ ਜਿਹੜੇ ਵੀਰ ਆਪਣੇ ਪਾਣੀ ਵਿੱਚ ਡੁੱਬ ਗਏ ਆ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੀਆਂ ਜ਼ਮੀਨਾਂ ਇੰਨੀਆਂ ਰੁੜ ਗਈਆਂ। ਤੇ ਹੁਣ ਆਪਾਂ ਇੱਦਾਂ ਹੀ ਸਾਰੇ ਰਲ ਮਿਲ ਕੇ ਸੇਵਾ ਕਰੀਏ ਤੇ ਪੰਜਾਬ ਆਪਣਾ।
ਆ
ਤੇ ਦਿਖਾ ਦਿਓ ਟਰਾਲਾ ਇੱਕ ਵਾਰ ਸਾਰਾ ਆਪਣਾ
ਆ ਟਰਾਲਾ ਫੁੱਲ ਉੱਪਰ ਤੱਕ ਭਰਿਆ ਹੋਇਆ।
ਰਾਸ਼ਨ ਦਾ ਸਾਰਾ ਬੰਦ ਆ।
ਰਾਸ਼ਨ ਦਾ ਸਾਰਾ ਬੰਦ ਆ ਏ ਤੋਂ ਜ਼ੈਡ ਆ। ਇਹ ਆਪਣੇ ਪਿੰਡ ਸਾਰਾ ਬੰਦ ਕੀਤਾ ਆ। ਹਾਂ।
ਇਧਰ ਆ ਸੰਦੀਪ, ਤੈਨੂੰ ਬਲੌਗ ਤੇ ਲਿਆਵਾਂ। ਇੱਧਰ ਆ, ਇੱਧਰ ਇੱਧਰ ਦੀ ਇੱਧਰ ਆ। ਆਪਣੇ ਵੀਰ ਭਰਾ ਜਿਹੜੇ ਆਏ ਆ ਰਾਸ਼ਨ ਲੈ ਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਸਹਾਇਤਾ ਕਰਨ ਲਈ ਇੰਨੇ ਆਪਣੇ ਵੀਰਾਂ ਦੀ, ਤੇ ਪੰਜਾਬ ਨਾਲ ਸਾਰੇ ਜੁੜੇ ਰਹਿਣ। ਇਹ ਹਰਿਆਣੇ ਤੋਂ ਸੇਵਾ ਕਰਨ ਆਏ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਦੇ ਦੋ ਟਰੈਕਟਰ ਟਰਾਲੀ ਉੱਥੇ ਲੈ ਕੇ ਆਏ ਆ ਫੁੱਲ ਰਾਸ਼ਨ ਦੀਆਂ ਭਰ ਕੇ ਤੇ ਆਪਦਾ ਖਰਚਾ ਕਰਕੇ। ਤੇ ਪ੍ਰਸ਼ਾਸਨ ਅੱਗੇ ਬੜੀ ਮਾੜੀ ਗੱਲ ਆ ਜੋ ਵੀ ਕੁਝ ਨਹੀਂ ਕਰਦੇ। ਇਹ ਵੀਰ ਆਪਣੇ ਕਿਸਾਨ ਭਰਾ ਨਾਲ ਸਾਰੇ ਖੜੇ ਆ ਆਪਦੇ ਸਾਂਝੇ। ਤੇ ਉਹ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜਾਮਨੀ ਸਾਹਿਬ ਗੁਰਦੁਆਰੇ। ਵਾਹਿਗੁਰੂ ਵਾਹਿਗੁਰੂ ਬਾਬਾ ਜੀ। ਤੇ ਇੱਥੇ ਇੱਕ ਟਰਾਲੀ ਤੇ ਦੋ ਤਿੰਨ ਟਰਾਲੀਆਂ, ਇੱਕ ਟਰੈਕਟਰ ਮਗਰ। ਤੇ ਬਾਬੇ ਦੇ ਦਰਸ਼ਨ ਕਰੋ ਵਾਹਿਗੁਰੂ ਜੀ ਦੇ। ਤੇ ਇੱਧਰ ਬਈ ਜੀ ਇੱਕ ਟਰੈਕਟਰ ਮਗਰ ਦੋ ਟਰਾਲੀਆਂ, ਇਹਨਾਂ ਦੇ ਵਿੱਚ ਹੁਣ ਸਮਾਨ ਅੱਧਾ ਅੱਧਾ ਕਰਨ ਲੱਗੇ ਆ, ਜਿੱਦਾਂ ਕਿ ਇੱਕ ਇੱਕ ਪਿੰਡ ਸਾਰੀ ਟਰਾਲੀ ਲੈ ਜਾਵਾਂਗੇ। ਤੇ ਆ ਵੱਡੇ ਟਰਾਲੇ 'ਚੋਂ ਕੱਢ ਕੇ, ਠੀਕ ਹੈ ਜੀ। ਤੇ ਸਮਾਨ ਸਾਰੇ ਗੱਟੇ ਗੁੱਟੇ ਖੋਲ ਦਿੱਤੇ ਆ। ਤੇ ਆ ਆਪਣੀ ਸੰਗਤ ਜਿਹੜੀ ਹਰਿਆਣੇ ਤੋਂ ਆਈ ਆ, ਸਾਰੀ ਸੰਗਤ ਆਪਣੀ। ਤੇ ਤੇ ਇੱਧਰ ਆਪਣੇ ਆ ਸਾਰੇ ਲਾਹਦੇ ਆ ਟਰਾਲੇ ਤੋਂ ਸਮਾਨ ਸਮੂਨ। ਤੇ ਇੱਧਰ ਆਪਣੇ ਟਰੈਕਟਰ ਆਪਣੇ ਰੋਕਤੇ ਆ ਝੰਡੇ ਖਾਲਸੇ ਦੇ ਲਾ ਕੇ। ਵਾਹਿਗੁਰੂ ਵਾਹਿਗੁਰੂ। ਜਾਮਨੀ ਸਾਹਿਬ ਗੁਰਦੁਆਰੇ ਆਪਣੇ ਰੁਕੇ ਆ ਤੇ ਇੱਥੋਂ ਆਏ ਆ। ਆਹ ਦੇਖ ਲਓ ਸਾਰਾ ਐਡਰੈਸ ਵੀਰਾਂ ਦਾ। ਤੇ ਸੰਗਤਾਂ ਨਾਲ ਹੁਣ ਆਪਾਂ ਸਮਾਨ ਕਰਾਉਣੇ ਆ ਇੱਧਰ ਤੇ ਸਾਰੀਆਂ ਟਰਾਲੀਆਂ ਵਿੱਚ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਸਮਾਨ ਵੀਰਾਂ ਨੇ ਲਿਆ ਖੋਲ, ਤੇ ਆ ਆਪਣਾ ਰਾਸ਼ਨ ਵਗੈਰਾ ਸਾਰਾ ਕੁਛ ਏ ਤੋਂ ਜ਼ੈਡ ਵੀਰਾਂ ਨੇ ਪੈਕਿੰਗ ਕਰਕੇ ਐ ਬੜੀ ਵਧੀਆ ਲਿਆਂਦੀ ਆ। ਦੇਖੋ
ਸਾਰੇ ਵੀਰ। ਵਾਹਿਗੁਰੂ ਜੀ। ਸਮਾਨ ਦਿੱਤਾ ਭੱਲਾ ਅੱਧਾ ਅੱਧਾ ਟਰਾਲੀ 'ਚ। ਆਹ ਸਮਾਨ ਟਰਾਲੇ 'ਚ ਕੱਢ ਲੈਣਾ, ਇਹਦੇ 'ਚ ਅੱਧਾ ਸ਼ਿਫਟ ਕਰਨਾ ਸ਼ਿਫਟ। ਤੇ ਆਪਣੇ ਸੇਵਾਦਾਰ ਲੱਗੇ ਆ। ਆਹ ਦੇਖੋ ਜੀ, ਆਹ ਮੁੰਡੇ ਦਾ ਬਹੁਤ ਯੋਗਦਾਨ ਆ ਸੇਵਾ ਟਰਾਲੀ ਦਾ, ਇਹਨਾਂ ਦਾ ਧੰਨਵਾਦ। ਵਾਹਿ। ਤੇ ਆਪਾਂ ਆਟਾ ਜੀ, ਸਾਰੇ ਵੀਰ ਆਪਣੇ ਭਰਾ ਹਰਿਆਣੇ ਤੋਂ ਆਏ ਆ। ਦੇਖੋ ਜੀ, ਹੁਣ ਸਮਾਨ ਐਡਜਸਟ ਕਰਕੇ ਆਪਣੇ ਪਿਆ ਆਲੂ ਗੰਢੇ ਪਿਆਜ਼ ਵੀ ਇਹ ਵੀ ਲਿਆਂਦੇ ਆ, ਤੇ ਉਹ ਆਪਣੇ ਦੂਸਰੇ ਟਰਾਲੀ 'ਚੋਂ ਕੱਢ ਕੇ ਅੱਧੇ ਮਿਕਸ ਕਰਨੇ ਆ ਸਾਰਾ ਕੁਛ। ਤੇ ਆਪਣਾ ਟਰੈਕਟਰ ਇਹ ਜਾਮਨੀ ਸਾਹਿਬ ਗੁਰਦੁਆਰੇ ਆਪਾਂ ਚ ਕਰ ਰਹੇ ਹਾਂ ਇੱਦਾਂ ਗੁਰੂ ਘਰ ਦੇ ਘਰ। ਤੇ ਫਿਰ ਇਹ ਸਿੱਧਾ ਆਪਾਂ ਐਵੇਂ ਟਰਾਲੀਆਂ ਪਾਣੀ 'ਚ ਲੈ ਜਾਣੀਆਂ ਤੇ ਸੌਖਾ ਰਹੂਗਾ, ਕੋਈ ਉਹ ਟਰਾਲੀ 'ਤੇ ਹੋ ਜਾਣਗੇ, ਕੋਈ ਦੂਜੀ ਟਰਾਲੀ 'ਤੇ ਹੋ ਜਾਣਗੇ ਸੇਵਾਦਾਰ। ਤੇ ਇੱਦਾਂ ਸਾਰੇ ਨਾਲ ਰਲ ਕੇ ਸੇਵਾ ਵਧੀਆ ਹੋ ਜਾਏਗੀ। ਤੇ ਆਪਣੇ ਕੋਲ ਪਾਣੀ ਦੀਆਂ ਬੋਤਲਾਂ ਬਹੁਤ ਜ਼ਿਆਦੀਆਂ ਹੈਗੀਆਂ, ਉਹ ਦੇਖੋ ਟਰਾਲੀ 'ਚ। ਸਾਰੇ ਭਰਾ ਵੀਰ ਆਪਣਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਆਪਣੇ ਹਰਿਆਣੇ ਤੋਂ ਵੀਰ ਪਹੁੰਚੇ ਆ ਸਾਰੇ, ਤੇ ਆਪਾਂ ਸੇਵਾ ਸੂਵਾ ਸਾਰਿਆਂ ਨੂੰ ਕਰਾ ਦਈਏ। ਤੇ ਵੀਡੀਓ ਐਂਡ ਤੱਕ ਜ਼ਰੂਰ ਬਣੇ ਰਹੋ। ਲਓ ਵੀਰ ਜੀ, ਸਾਰਾ ਸੌਦਾ ਲਾ ਦਿੱਤਾ ਆਪਾਂ, ਰਾਸ਼ਨ ਆਪਣਾ। ਵੀਰ ਸਾਰੇ ਸੇਵਾਦਾਰ ਆਪਣੇ ਦੇਖੋ ਵੇਖੋ ਜੀ।
ਸਾਰੇ ਹੁਣ ਬੋਤਲਾਂ ਤੇ ਬਹਿ ਜਾਣਗੇ।
ਤੇ ਹੁਣ ਆਪਾਂ ਟਰਾਲੀ ਖਾਲੀ ਕਰਤੇ ਇਹਨੇ ਆਪਣੇ ਦੂਜੇ ਟਰਾਲੇ 'ਚ, ਤੇ ਹੁਣ ਆਪਾਂ ਚੱਲਦੇ ਹਾਂ ਲੈ ਕੇ ਇਹਨਾਂ ਨੂੰ ਕਰਕੇ ਸਾਰਾ। ਇੱਦਾਂ ਵੀਡੀਓ ਨਾਲ ਬਣੇ ਰਹੋ। ਵਾਹਿਗੁਰੂ ਜੀ, ਆਪਾਂ ਅੱਜ ਤੁਰ ਪਏ ਹਾਂ ਸੇਵਾ ਲੈ ਕੇ। ਦੋਵੇਂ ਟਰਾਲੀਆਂ ਆਪਣੀਆਂ ਆ ਚੁੱਕੀਆਂ ਤੇ ਤੀਜੀ ਆ ਰਹੀ ਆ ਟਰਾਲੀ। ਤੇ ਵੀਰ ਹੁਣ ਆਪਾਂ ਸੇਵਾ ਕਰਨ ਚੱਲੇ ਹਾਂ। ਰਾਤ ਆਪਾਂ ਜਾਮਨੀ ਸਾਹਿਬ ਗੁਰਦੁਆਰੇ ਰੁਕੇ ਸੀ। ਤੇ ਆਹ ਵੀਰ ਆਪਣੇ ਹਰਿਆਣੇ ਤੋਂ ਆਏ ਆ ਸਾਰੇ, ਤੇ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ, ਚਲੋ ਤੁਹਾਨੂੰ ਮਿਲਦੇ ਆ ਉੱਥੇ ਸੇਵਾ ਕਰਨ ਤੋਂ ਬਾਅਦ। ਆਪਾਂ ਵਾਹਿਗੁਰੂ ਜੀ ਪਹੁੰਚ ਗਏ ਆਪਣੇ ਜਗ੍ਹਾ ਤੇ। ਹੁਣ ਆਪਾਂ ਚੱਲਦੇ ਹਾਂ ਅੰਦਰ ਲੈ ਕੇ ਟਰਾਲੀ। ਜੇ ਲਿਸਟ ਦੇ ਮੁਤਾਬਿਕ ਆਪਾਂ ਚੱਲਾਂਗੇ, ਜਿਹਨੂੰ ਵੀ ਮਿਲੇਗਾ ਸਾਰਾ ਕੁਛ। ਆਹ ਵੀਰ ਆਪਣੇ ਸਾਰੇ। ਤੇ ਲਓ ਵੀਰ ਜੀ, ਆਪਾਂ ਹੁਣ ਟਰਾਲੀ ਪਿੰਡ 'ਚ ਵਾੜ ਲਈ ਆਪਣੇ ਵੀਰ ਘਰੇ। ਤੇ ਰਾਸ਼ਨ ਹੁਣ ਆਪਾਂ ਜਿਹੜੀ ਲਿਸਟ ਆਏਗੀ, ਆਪਾਂ ਉੱਦਾਂ ਰਾਸ਼ਨ ਸਾਰਿਆਂ ਨੂੰ ਦੇਵਾਂਗੇ। ਵੀਰ ਆਪਣੇ ਆ ਗਿਆ ਸਾਰੇ, ਦੇਖੋ ਜੀ। ਵੀਰ ਜੀ, ਆ ਆਪਣੇ ਆਏ ਹਰਿਆਣੇ ਤੋਂ ਸੇਵਾ ਲੈ ਕੇ ਸਭ ਵੀਰ, ਠੀਕ ਹੈ
ਓਏ ਓਏ, ਪਿਛਲੀ ਟਰਾਲੀ ਖਾਲੀ ਕਰਾ।
ਸਾਰੇ। ਹਾਂ ਹਾਂ ਜੀ।
ਸਾਨੂੰ ਡਰ ਸੀ ਚੱਲ।
ਤੇ ਆ ਆਪਣੇ ਸੇਵਾਦਾਰ ਆਏ ਆ ਨਾਲ, ਤੇ ਇੱਧਰ ਆਪਣੇ ਸਾਰੇ। ਨਹੀਂ ਹੁਣ ਨਾ ਉਹ ਯਾਰ। ਹਾਂ, ਆਹ ਸੇਵਾਦਾਰ ਆਪਣੇ ਸਾਰੇ ਭਰਾ, ਟਰੈਕਟਰ ਆਪਾਂ ਲੈ ਕੇ ਆਏ ਆ। ਦੇਖੋ ਜੀ, ਵੀਰ ਜੀ ਇੱਧਰ ਸਮਾਨ ਸਾਰਾ ਕਰ ਦਿੱਤਾ ਆਪਾਂ, ਇੱਧਰ ਪਹੁੰਚ ਚੁੱਕੇ ਆ ਸਾਰੇ ਵੀਰ ਭਰਾ। ਦੇਖੋ ਘਰੇ ਆਪਾਂ ਇੱਕ ਟਰਾਲਾ ਬਣਾਓ ਖੜਾ। ਓਏ ਦੇਖੋ ਵੀਰ ਜੀ, ਆਪਣੇ ਜਿਹੜੇ ਰਾਸ਼ਨ ਲੈਣ ਵਾਲੇ ਇਹਨਾਂ ਦਾ ਬਹੁਤ ਨੁਕਸਾਨ ਹੋਇਆ, ਪਿੰਡ 'ਚ ਪਾਣੀ ਆ ਚੁੱਕਿਆ, ਇਹ ਕਹਿੰਦੇ ਵੱਧਦਾ ਜਾ ਰਿਹਾ। ਤੇ ਵੀਰ ਭਰਾ ਸਾਰੇ ਇੱਧਰ, ਤੇ ਇੱਦਾਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਅਰਦਾਸ ਕਰਾਈ ਆ ਬਾਬੇ ਦੀ, ਪਹਿਲਾਂ ਗੁਰੂ ਘਰ ਤੋਂ ਸਟਾਰਟ ਕੀਤਾ, ਗੁਰਦੁਆਰੇ ਤੋਂ ਆਪਾਂ ਆਹ ਵੀਰਾਂ ਨੇ ਸਾਰਾ ਕੀਤਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਪਿੰਡ ਹਜ਼ਾਰਾ ਸਿੰਘ ਵਾਲਾ ਤੇ ਗੱਟੀ ਰਾਜੋ ਕੇ ਚਾਂਦੀ ਵਾਲਾ ਤੇ ਟੇਂਡੀ ਵਾਲੇ, ਜੋ ਕਿ ਆਪਣੇ ਵੀਰ ਹਰਿਆਣੇ ਤੋਂ ਰਾਸ਼ਨ ਲੈ ਕੇ ਆਏ ਸੀ। ਨਾਲ ਫਿਰੋਜ਼ਪੁਰ ਦੀ ਸੇਵਾ ਸੰਗਤ ਸੇਵਾ ਕਰ ਰਹੀ ਹੈ ਤੇ ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਵੀਰ ਸੇਵਾ ਕਰ ਰਹੇ ਆ ਜੀ। ਆਪਾਂ ਵੀਰ ਘਰੇ ਟਰਾਲੀ ਰੋਕ ਕੇ ਤੇ ਰਾਸ਼ਨ ਵਰਤਾ ਰਹੇ ਹਾਂ। ਕੋਈ ਵੀ ਵੀਰ ਭੈਣ ਭਰਾ ਤੰਗ ਨਾ ਹੋਵੇ, ਕੋਈ ਖੱਜਲ ਖਵਾਰ ਨਾ ਹੋਵੇ।
ਕੋਈ ਹੁੱਲੜਬਾਜੀ ਨਾ ਕਰੇ।
ਆਪਾਂ ਵਧੀਆ ਤਰੀਕੇ ਨਾਲ ਰਾਸ਼ਨ ਵੰਡ ਰਹੇ ਹਾਂ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਵੀਰ।
ਤੇ ਇੱਥੋਂ ਗੇਟ ਤੋਂ ਬੁਲਾਈ ਜਾਂਦੇ ਨਾਮ ਬੋਲ
ਹਾਂਜੀ, ਇੱਧਰੋਂ ਗੇਟ ਤੋਂ ਨਾਮ ਲੈ ਕੇ ਬੁਲਾਈ ਜਾ ਰਹੇ ਆ ਸਾਰੇ, ਬਹੁਤ ਵਧੀਆ ਲੱਗ ਰਿਹਾ।
ਤੇ ਪੰਜਾਬ
ਸਾਰੇ ਵੀਰ ਇੱਦਾਂ ਹੀ ਖੜ੍ਹੇ ਰਹਿਣ, ਪੰਜਾਬ ਵਾਲੇ, ਹਰਿਆਣੇ ਵਾਲੇ, ਸਾਰੇ ਵੀਰਾਂ ਦਾ ਬਹੁਤ ਸਹਿਯੋਗ ਹੈ ਨਾਲ।
ਧੰਨਵਾਦ ਜੋ ਕਿ ਇੰਨੇ ਪੰਜਾਬ ਦੀ ਸੇਵਾ
ਧੰਨਵਾਦ। ਤੁਸੀਂ ਇੰਨੇ ਪੰਜਾਬ ਦੀ ਸੇਵਾ ਕਰ ਰਹੇ ਹੋ, ਜੋ ਵੀ ਹੜ੍ਹ ਪੀੜਤ ਨੇ ਬਹੁਤ ਉਹਨਾਂ ਦੀ ਸੇਵਾ ਕਰ ਰਹੇ ਹੋ, ਬਹੁਤ ਚੰਗਾ ਲੱਗ ਰਿਹਾ ਜੀ।
ਨਾਲ ਖੜੇ ਜੇ। ਤੇ ਲਓ ਵੀਰ ਜੀ, ਆਪਾਂ ਇੱਦਾਂ ਪੈਕਿੰਗ ਕਰਕੇ ਰੱਖੀ ਹੋਈ ਆ ਸਾਰੇ ਰਾਸ਼ਨ ਦੀ ਤੇ ਆਟੇ ਦੀਆਂ ਥੈਲੀਆਂ ਇੱਦਾਂ।
ਹੌਲੀ ਹੌਲੀ ਕਰੋ ਯਾਰ,
ਤੇ ਆ ਵੀਰੋ ਸਾਰਾ ਆਪਣਾ ਰਾਸ਼ਨ
ਕਲਮਾਸ ਪਾਓ ਭਈਆ।
ਦੇਖੋ ਜੀ, ਇੱਦਾਂ ਇੱਕ ਲਾਈਨ ਸਿਰ ਸਾਰਿਆਂ ਨੂੰ ਕਿ ਸਾਲੇ ਹੁੱਲੜਬਾਜੀ ਨਾ ਹੋਵੇ। ਤੇ ਸਾਰੇ ਤਾਂ ਆਪਣੇ ਵੀਰ ਸਾਰੇ ਬਾਹਰ ਖੜੇ ਆ ਲਾਈਨ ਬਣਾ ਕੇ, ਤੇ ਬਹੁਤ ਜ਼ਿਆਦਾ ਇਕੱਠ ਹੋ ਚੁੱਕਿਆ। ਤੇ ਇੱਦਾਂ ਵੀਡੀਓ ਨਾਲ ਬਣੇ ਰਹੋ। ਤੇ ਹੱਲੇ ਆਪਾਂ ਪਾਣੀ ਦੇ ਵਿੱਚ ਜਾਣਾ, ਪਾਣੀ ਦੇ ਵਿੱਚ ਟਰਾਲੀ ਇੱਕ ਲੈ ਕੇ ਜਾਵਾਂਗੇ, ਇੱਕ ਬਾਹਰ ਰੋਕਾਂਗੇ, ਫਿਰ ਜਿਹੜੇ ਪਿੰਡ 'ਚ ਸਾਰੇ ਨੂੰ ਕਿ ਹਰੇਕ ਤੱਕ ਵੀਰਾਂ ਤੱਕ ਰਾਸ਼ਨ ਪਹੁੰਚ ਸਕੇ। ਤੇ ਲਓ ਮਿੱਤਰੋ ਜੀ, ਆਪਾਂ ਪਹੁੰਚ ਗਏ ਪਿੰਡ ਟੇਂਡੀ ਤੋਂ ਅੱਗੇ। ਤੇ ਦੇਖੋ ਪਾਣੀ ਬਹੁਤ ਜ਼ਿਆਦਾ ਆਪਣੇ ਵੀਰ ਆ ਦੇਖੋ
ਚਾਂਦੀਪੁਰ ਪਿੰਡ ਪਹੁੰਚਣ ਵਾਲੇ ਆ ਤੇ ਆਪਣੇ ਸਾਰੇ ਵੀਰ ਆਏ ਹੋਏ ਨੇ। ਸਤਿ ਸ੍ਰੀ ਅਕਾਲ।
ਆਹ ਸਾਰੇ ਆਪਾਂ ਆਏ ਹੋਏ ਆ ਵੀਰ।
ਆ ਬਾਬਾ ਜੰਟਾ ਇਹ
ਰਾਹ ਦੇਖ ਰਹੇ ਨੇ ਅੱਗੇ ਟੋਇਆ ਟੋਇਆ ਤਾਂ ਨਾ ਆਏ, ਟਰਾਲੀ ਇੱਕ ਉਹ ਜਾਣ ਦੀ ਆਪਣੀ, ਇੱਕ ਹੋਰ ਆਏ।
ਆ ਟੋ ਤੇ
ਬਹੁਤ ਜ਼ਿਆਦਾ ਪਾਣੀ ਤੇਜ਼ ਹੋ ਚੁੱਕਾ ਤੇ ਆ ਵੀਰ ਆਪਣੇ ਜਾ ਰਹੇ ਅੱਗੇ।
ਏ ਕੇ ਸੰਤਾਲੀ
ਲੋ ਵੇਖੋ ਵੀਰ ਜੀ, ਪਾਣੀ ਇੱਕ ਆਪਣੀ ਬਹੁਤ ਹੋ ਗਿਆ ਜਗ੍ਹਾ, ਉਹ ਟਰਾਲੀ ਇੱਕ ਪਹੁੰਚ ਗਈ ਆਪਣੀ। ਤੇ ਆਪਣਾ ਇੱਥੇ ਇੱਕ ਰਾਸ਼ਨ ਲਾਉਣਾ ਸੀ ਆ ਪਿੰਡ 'ਚ, ਤੇ ਆਪਾਂ ਨਾਲ ਦੀ ਨਾਲ ਪਿੰਡ 'ਚ ਰਾਸ਼ਨ ਲਾ ਕੇ ਦਿੱਤੀ ਜਾਂਦੇ ਆ
ਆ ਖਤਮ ਹੈ, ਆ ਜੇ ਬਾਕੀ ਹੈ।
ਨਾਲ ਦੀ ਨਾਲ। ਤੇ ਪਹਿਲੇ ਆਪਾਂ ਇੱਕ ਟਰਾਲੀ ਉੱਥੇ ਖਾਲੀ ਕਰਤੀ ਆ, ਦੋ ਆਪਾਂ ਹੁਣ ਅੱਗੇ ਲੈ ਚੱਲੇ ਆ। ਰਾਸ਼ਨ ਵੀਰ ਬਹੁਤ ਜ਼ਿਆਦਾ ਲੈ ਕੇ ਆਏ ਸੀ, ਬਹੁਤ ਜ਼ਿਆਦਾ, ਤਿੰਨ ਟਰਾਲੀਆਂ ਭਰ ਕੇ। ਦੇਖੋ ਵੀਰੇ, ਤੇ ਆਪਣੇ ਘੋੜੇ ਕਿੱਥੇ ਸਿੰਘਾਂ ਦੇ ਦੱਬਦੇ ਆ, ਲੈ ਹੀ ਆਉਂਦੇ ਆ ਸਿੰਘ ਘੋੜੇ।
ਅਸੀਂ ਆ ਹਰਿਆਣੇ ਤੋਂ ਇਹਦੇ ਭਰਾ।
ਹਰਿਆਣੇ ਤੋਂ ਜੀ, ਹਰਿਆਣੇ ਤੋਂ। ਉਹ ਦੇ ਟਰਾਲੀ ਬਹਿ ਗਈ ਕਿੰਨੀ, ਉਹ ਟਰਾਲੀ ਬਹਿ ਗਈ, ਟਰਾਲੀ ਬਹਿ ਗਈ ਜੇ ਹੋਈ। ਚੱਲ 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 ਚੱਲ, ਉਹ ਨਿਕਲ ਗਈ, ਨਿਕਲ ਗਈ। ਟੋਇਆ ਬਹੁਤ ਸਾਈਡ ਤੇ ਇੱਕ ਆ, ਟਰਾਲੀ ਬਹਿ ਗਈ ਬਹੁਤ ਜ਼ਿਆਦੀ। ਤੇ ਆਪਾਂ ਡਬਲ ਟਾਇਰੀਆ ਧਿਆਨ ਨਾਲ ਹੀ ਜਾਣੀ ਪੈਣੀ ਆ। ਦੇਖੋ ਜੀ, ਇੱਥੇ ਵੀਰ ਖੜੇ ਆ ਟੋਏ 'ਚ, ਚੈੱਕ ਕਰਕੇ ਆਪਾਂ ਲੰਘਾ ਰਹੇ ਆ ਟਰਾਲੀਆਂ। ਤੇ ਦੇਖੋ ਵੀਰ ਜੀ, ਉਹ ਦੇਖੋ ਕਿੰਨਾ ਵੱਡਾ ਟੋਇਆ ਜੀ। ਦੇਖੋ ਵੀਰੇ, ਦੇਖੋ ਵੀਰ ਜੀ, ਟਰੈਕਟਰ ਲੋ ਲਾ ਲਾ ਲੋ। ਦੇਖੋ ਵੀਰੇ, ਟਰਾਲਾ ਬਹਿ ਜਾਣਾ, ਖਿੱਚ ਕੇ ਜਾਈ। ਉਹ ਦੇਖੋ ਟਰਾਲਾ ਕਿੰਨਾ, ਚੱਲ। ਬਹੁਤ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ। ਯਾਰ ਸਾਰੇ ਵੀਰ ਦੇਖੋ ਵੀਰ, ਆਹ ਵੇਖੋ ਵੀਰ ਜੀ ਪਾਣੀ। ਗੁਰੂ ਦੇ ਸਿੰਘ
ਆ ਗੁਰੂ ਦਾ ਸਿੰਘ ਬੱਕਰੇ ਪਾੜ।
ਆਹ ਗੁਰੂ ਦੇ ਸਿੰਘ ਸੇਵਾ ਕਰ ਰਹੇ ਆ, ਆਪਣੀ ਸੇਵਾ ਕਰ ਰਹੇ ਆ ਕੇ ਪੰਜਾਬ 'ਚ ਹਰਿਆਣੇ ਦੇ ਵੀਰ ਆਏ ਆ। ਪਿੰਡ ਆਪਾਂ ਮਾਲੇ ਵਾਲ ਪਹੁੰਚ ਚੁੱਕੇ ਆ ਤੇ ਆਪਣੇ ਘੋੜੇ ਕਰਤੇ ਆ ਖੜੇ ਸੇਵਾ ਲਈ ਤਿਆਰ, ਤਿਆਰ ਬਰ ਤਿਆਰ। ਇੱਥੇ ਖੜਾ ਵੀਰੇ ਤੂੰ, ਇੱਕ ਮਿੰਟ ਖੜੀ, ਮੈਂ ਆ ਗਿਆ। ਇੱਧਰ ਵੀਰ ਆਪਣੀ ਸੰਗਤ ਲੱਗੀ ਆ ਸਾਰੀ ਸੇਵਾ ਟਰਾਲੀ 'ਚ। ਇੱਧਰ ਪਾਣੀ ਦੇ ਵਿੱਚ ਆਪਣੇ ਵੀਰ ਸਾਰੇ ਟਰਾਲੀਆਂ, ਉਹ ਆਪਣੀ ਟਰਾਲੀਆਂ ਖੜੀਆਂ ਦੋ, ਇੱਕ ਆ ਖੜੀ ਆਪਣੀ ਟਰਾਲੀ ਤੇ ਆਹ ਵੀਰ ਆਪਣੇ ਸਾਰੇ। ਤੇ ਪਾਣੀ ਦੇ ਵਿੱਚ ਵੀਰ ਸਾਰੇ ਸੇਵਾ ਕਰ ਰਹੇ ਆ। ਤੇ ਇੱਧਰ ਆਪਣੇ ਟਰਾਲੀਆਂ ਖਾਲੀ ਹੋ ਕੇ ਜਾ ਰਹੀਆਂ, ਜੋ ਵੀ ਤੂੜੀ ਵਗੈਰਾ, ਚਾਰਾ ਵਗੈਰਾ, ਸਭ ਕੁਛ ਏ ਤੋਂ ਜ਼ੈਡ ਟਰਾਲੀਆਂ। ਤੇ ਇੱਧਰ ਆਪਣਾ ਝੋਟਾ ਖੜਾ ਕਰ ਦਿੱਤਾ ਤੇ ਇੱਧਰ ਹੁਣ ਆਪਾਂ ਸਮਾਨ ਸਾਰਾ ਵਰਤਾਉਣੇ ਆ। ਮਿੱਤਰੋ, ਵਾਹਿਗੁਰੂ ਮਿਹਰ ਕਰੇ ਵੀਰਾਂ ਤੇ ਸਾਰਿਆਂ ਤੇ। ਇਹ ਵੀਰ ਉਹ ਵੀਰ ਫੜਾਉਂਦੇ ਆਪਣੇ ਸੇਵਾ ਕਰ ਰਹੇ ਆ ਉਹ ਘਰਾਂ ਦੇ ਵਿੱਚ ਵਿੱਚ।
ਆਪਣੇ ਗਰੀਬ ਜਨਤਾ ਵੀਰ ਨੂੰ ਬਹੁਤ ਸਹਾਇਤਾ ਕਰਨ ਦੀ ਲੋੜ ਸੀ ਤੇ ਆਪਾਂ ਉਹਨਾਂ ਵੀਰਾਂ ਲਈ ਹਾਜ਼ਰ ਹਾਂ ਸਾਰੇ ਪੰਜਾਬ ਹਰਿਆਣਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆਹ ਵੀਰ ਜੀ ਆਪਣੇ ਤੂੜੀ ਲੈ ਕੇ ਚੱਲਿਆ ਗੱਠਾਂ 'ਚ। ਵੀਰ ਭਰਾ ਜਿਹੜੇ ਵੀ ਆਏ ਆਪਣੇ ਜਿਹੜੇ ਵੀ ਜਿਹੜੇ ਪਿੰਡੋਂ, ਬਹੁਤ ਬਹੁਤ ਧੰਨਵਾਦ। ਉਹ ਵੀਰ ਜੀ ਸੇਵਾਦਾਰ ਆਪਣੇ ਸੇਵਾ ਇੱਧਰੋਂ ਆ ਰਹੇ ਆ, ਉਹ ਟਰਾਲੀ ਹੁਣ ਆਉਣ ਡਈ ਆ ਆਪਣੀ ਇੱਕ, ਤੇ ਆਪਾਂ ਹੁਣ ਅਗਲੇ ਪਿੰਡ ਚੱਲਦੇ ਹਾਂ ਇੱਧਰ ਲੈ ਕੇ ਟਰਾਲੀ। ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਘੋੜੇ ਆਪਣੇ ਕਰਦੇ ਹੁਣ ਸਿੱਧੇ ਅਗਲੇ ਪਿੰਡ। ਤੇ ਰਾਸ਼ਨ ਅਜੇ ਪਿਆ ਆਪਣੇ ਕੋਲ, ਤਿੰਨ ਟਰਾਲੀਆਂ ਫੁੱਲ ਅਸੀਂ ਤੇ ਘਰਾਂ ਘਰਾਂ ਜਾ ਕੇ ਆਪਾਂ ਵੰਡ ਰਹੇ ਹਾਂ। ਤੇ ਹੁਣ ਮਿਲਦੇ ਆ ਅੱਗੇ ਜਾ ਕੇ। ਤੁਹਾਨੂੰ ਇੱਦਾਂ ਵੀਡੀਓ ਨਾਲ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਸਾਰੇ ਟਰੈਕਟਰ ਲੈ ਕੇ ਆਏ ਆ। ਹੋਰ ਜੀ ਕਿੱਥੋਂ ਆਏ ਜੀ? ਅੱਛਾ ਜੀ, ਆਪਣਾ ਹਰਿਆਣੇ ਤੋਂ ਆਇਆ ਜੀ। ਹੂੰ। ਤੇ ਪਾਣੀ ਵਗੇ ਟਰਾਲੀ ਹੋ ਗਈ ਟੇਢੀ, ਤੇ ਤਾਂ ਕਰਕੇ ਟ੍ਰੈਫਿਕ ਬਹੁਤ ਲੱਗ ਗਿਆ ਟਰਾਲੀਆਂ ਦਾ, ਵੀਰ ਭਰਾ ਰੁਕ ਗਏ ਆ। ਵੇਖੋ ਵੀਰ ਜੀ, ਟ੍ਰੈਫਿਕ ਬਹੁਤ ਜ਼ਿਆਦਾ ਲੱਗ ਗਿਆ। ਪਿੰਡ ਜੱਲੋਕੇ ਪਹੁੰਚ ਚੁੱਕੇ ਹਾਂ ਆਪਾਂ ਸੇਵਾ ਲੈ ਕੇ, ਤੇ ਸਾਰੇ ਇੱਧਰ ਬਈ ਆਪਣੇ ਏਰੀਆ 'ਚ ਪਾਣੀ ਚੱਲ ਰਿਹਾ। ਇੱਧਰ ਦੇਖੋ ਵੀਰੇ, ਬਹੁਤ ਜ਼ਿਆਦਾ ਦੇਖੋ ਜੀ, ਤੇ ਬਹੁਤ ਜ਼ਿਆਦਾ ਸੰਗਤ ਆ ਚੁੱਕੀ ਹੈ। ਦੇਖੋ ਜੀ, ਦੇਖੋ ਜੀ, ਇਹ ਆਪਣੇ ਕੋਈ ਆਏ ਆ, ਪ੍ਰਧਾਨ ਆਏ ਆ ਜੀ। ਦੇਖੋ ਜੀ, ਇਹ ਪ੍ਰਸ਼ਾਸਨ ਕੋਈ ਆਇਆ ਤੇ ਉਹ ਉਹਨਾਂ ਨੂੰ ਪ੍ਰਸ਼ਾਸਨ ਨੂੰ ਕੁਛ ਕਹਿ ਰਹੇ ਆ, ਕੁਛ ਮੰਗਾਂ ਕਰ ਰਹੇ ਆ, ਜੋ ਵੀ ਪੂਰੀਆਂ ਕਰਕੇ ਦੇਣਗੇ। ਤੇ ਪਾਣੀ ਹੁਣ ਕਹਿੰਦੇ ਘ- ਅੱਗੇ ਨਾਲੋਂ ਘੱਟ ਚੁੱਕਿਆ ਜੀ। ਅੱਛਾ ਜੀ, ਤੇ ਪਰੇਸ਼ਾਨੀ ਤਾਂ ਬਹੁਤ ਆਈ ਹੋਣੀ ਜੀ।
ਪਰੇਸ਼ਾਨੀ ਬਹੁਤ ਆਈ ਹੈ।
ਅੱਛਾ ਜੀ, ਪ੍ਰਸ਼ਾਸਨ ਕੋਈ ਆਇਆ ਜੀ?
ਪ੍ਰਸ਼ਾਸਨ ਘੱਟ ਹੀ ਆਇਆ, ਜੇ ਨਹੀਂ ਆਇਆ।
ਅੱਛਾ ਜੀ, ਸੇਵਾਦਾਰ ਹੀ ਆ ਰਹੇ।
ਨਾ ਬਸ ਆਈ ਹੈ ਜੀ, ਸੇਵਾਦਾਰੀ ਆਏ ਆ।
ਅੱਛਾ ਜੀ।
ਹਾਂ, ਸੇਵਾ ਕਰਨ ਵਾਲੀ ਆ।
ਅੱਛਾ, ਹੋਰ ਜੀ?
ਸਰਕਾਰਾਂ ਨੇ ਕੀ ਕਰਨਾ? ਸਰਕਾਰ ਕੱਖ ਨਹੀਂ ਕਰਨ ਜੋਗਾ ਜੀ।
ਅੱਛਾ ਜੀ।
ਸਰਕਾਰ ਤਾਂ ਆਪ ਮੰਗਦੀ ਫਿਰਦੀ ਏ। ਨਹੀਂ, ਸਰਕਾਰ ਤਾਂ ਆਪ ਮ- ਮੰਗਦੀ ਫਿਰਦੀ, ਸਰਕਾਰ ਕਿੱਥੋਂ ਦੇਊ ਜੀ?
ਹਾਂਜੀ ਹਾਂਜੀ।
ਹਾਂਜੀ,
ਨਹੀਂ, ਸਰਕਾਰਾਂ ਕੋਲ ਬਹੁਤ ਪੈਸਾ ਹੈ।
ਪੈਸਾ ਬਹੁਤ ਹੈ, ਪਰ ਇੰਨਾ ਪੈਸਾ ਜਿਹੜਾ ਅਮੀਰ ਹੁੰਦਾ ਨਾ, ਉਹਦੇ ਵਿੱਚ ਹੋਰ ਪਾਉਂਦਾ, ਘਟਦਾ ਨਹੀਂ ਹੁੰਦਾ ਕਦੇ।
ਹਾਂਜੀ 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 ਹਾਂਜੀ।
ਆਹ ਗੱਲ ਹੁੰਦੀ ਏ। ਇਹ ਤਾਂ ਆਪਣੀ ਸੰਗਤਾਂ ਦੇ ਬੜੇ ਸ਼ੁਕਰਾਨਾ ਹੀ ਕਰਨੇ ਆ ਜਿਹੜੇ ਪਹੁੰਚ ਰਹੇ ਨੇ ਇੱਥੇ ਜਥੇਬੰਦੀਆਂ ਵਾਲੇ।
ਅੱਛਾ, ਇਹ ਪਿੰਡ ਸਾਰੇ ਘੇਰੇ 'ਚ ਆ ਗਿਆ ਸੀ ਪਾਣੀ ਦੇ ਜੀ, ਬਹੁਤ ਪਰੇਸ਼ਾਨ।
ਹਾਂਜੀ, ਹਾਂ, ਘੇਰੇ ਘੇਰੇ ਅੱਗੋਂ ਅੱਗੋਂ ਤੋੜ ਹੋ ਗਿਆ ਸੀ ਨਾ, ਕਿਆ ਪਾਣੀ ਹੋ ਗਿਆ ਸੀ।
ਝੋਨੇ ਤਾਂ ਖਰਾਬ ਹੋ ਗਏ ਹੋਣੇ ਜੀ।
ਦੋਨੇ ਟੋਟਲੀ ਖਰਾਬ ਨੇ। ਕਿਉਂ ਜਿਹੜੇ ਮਾੜੇ ਮੋਟੇ ਬਚੇ ਆ, ਉਹਨਾਂ ਜਦੋਂ ਆ ਸੁੱਕ ਗਿਆ ਪਾਣੀ, ਇਹਨਾਂ ਗਿਰ ਜਾਣੇ, ਥੱਲੇ ਡਿੱਗ ਪੈਣਾ, ਬਸ ਹੱਥ ਪੱਲੇ ਕੁਝ ਨਹੀਂ ਰਹਿ ਜਾਣਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਇੱਧਰ ਆਪਣੇ ਪਿੰਡ ਤੋਂ ਸਾਰੇ ਜ਼ਮੀਨਾਂ ਇੱਧਰ।
ਹਾਂ, ਸਾਰਾ ਸਾਡੇ ਮਤਲਬ ਪਾਣੀ ਹੈ ਜੇ ਦਸ ਫੁੱਟ ਖੜਾ ਝੋਨੇ ਤੋਂ ਵੀ ਉੱਤੇ।
ਅੱਛਾ ਜੀ।
ਇੰਨਾ ਡੂੰਘੇ ਝੋਨੇ ਨੇ।
ਕਹਿੰਦੇ ਅਜੇ ਹੋਰ ਛੱਡ ਦਿੱਤਾ ਗਿਆ।
ਉਹ ਤਾਂ ਹੁਣ ਕਹੀ ਜਾਂਦੇ ਨੇ, ਵੇਖੋ ਜੀ, ਦੋ ਲੱਖ ਇਕਹੱਤਰ ਹਜ਼ਾਰ ਅੱਜ ਛੱਡਤਾ ਨੇ।
ਅੱਛਾ ਜੀ।
ਇਹ ਪਾਣੀ ਤਾਂ ਵਧੂਗਾ ਫਿਰ ਇੱਕ ਵਾਰ।
ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਜੀ, ਆਪਾਂ ਪਹੁੰਚ ਗਏ। ਸ਼ਾਮ ਦੇ ਵੱਜ ਗਿਆ ਪੰਜ ਤੇ ਆਪਣੇ ਹਰਿਆਣੇ ਤੋਂ ਵੀਰ ਜਿਹੜੇ ਆਏ ਸੀ, ਰਾਸ਼ਨ ਬਚ ਗਿਆ ਵੀਰ ਜੀ?
ਹਾਂਜੀ, ਬਚ ਗਿਆ ਜੀ।
ਤੇ ਤਿੰਨ ਟਰਾਲੀਆਂ ਚ ਆਇਆ ਸੀ ਹਨਾ ਵੀਰ ਜੀ? ਤੇ ਹੁਣ ਸਵੇਰੇ?
ਹਾਂਜੀ, ਸਵੇਰੇ ਗੁਰਦੁਆਰੇ ਕੰਦੇ ਦੇਣਾ।
ਅੱਛਾ, ਹੁਣ ਗੁਰਦੁਆਰੇ ਜਾਣਾ ਜੀ?
ਹਾਂਜੀ।
ਠੀਕ ਆ ਜੀ। ਤੇ ਆ ਆਪਣੇ ਸਾਰੇ ਵੀਰ ਜੋ ਵੀ ਸੇਵਾਦਾਰ ਸੇਵਾ ਕਰਕੇ ਆਏ ਆ, ਤੇ ਹੁਣ ਆਪਾਂ ਇਹਨਾਂ ਦੇ ਵੀਰਾਂ ਘਰੇ ਚਾਹ ਪਾਣੀ ਪੀਂਦੇ ਆ ਆਪਣੇ। ਠੀਕ ਆ ਜੀ। ਤੇ ਆ ਵੀਰ ਸਾਰੇ ਹਰਿਆਣੇ ਤੋਂ ਆਪਣੇ ਆਏ ਹੋਏ ਆ ਪੰਜਾਬ ਆਪਣੇ, ਤੇ ਇਹਨਾਂ ਦਾ ਮਾਣ ਤਾਣ ਕੀਤਾ ਜੀ। ਠੀਕ ਹੈ ਜੀ। ਤੇ ਆਹ ਮੁੰਡੇ ਨੇ ਬਹੁਤ ਜ਼ਿਆਦਾ ਸੇਵਾ ਕੀਤੀ, ਬਹੁਤ ਜ਼ਿਆਦਾ ਸੇਵਾ। ਤੇ ਹੁਣ ਮਿੱਤਰੋ ਰੋਕ ਤੇ ਟਰੈਕਟਰ, ਇਦਾਂ ਹੀ ਵੀਡੀਓ ਵੇਖ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਕਿ ਹੋਰ ਵੀ ਵੀਰ ਆਪਣੇ ਆਪਣੇ ਜਿਨ੍ਹਾਂ ਨੂੰ ਲੋੜ ਆ ਵੀਰਾਂ ਨੂੰ, ਉਹਨਾਂ ਤੱਕ ਪਹੁੰਚ ਸਕਣ ਸਮਾਨ। ਤੇ ਅੱਗੇ ਨੂੰ ਪਾਣੀ ਕਹਿੰਦੇ ਘੱਟ ਗਿਆ ਤੇ ਫਿਰ ਕਹਿੰਦੇ ਵੱਧ ਚੁੱਕਿਆ ਕਿ ਛੱਡ ਦਿੱਤਾ ਪਾਣੀ ਫਿਰ। ਬਾਕੀ ਹਾਲੇ ਫਿਲਹਾਲ ਪਤਾ ਤਾਂ ਹੈ ਨਹੀਂ ਕਿ ਪਾਣੀ ਹੁਣ ਘੱਟ ਗਿਆ ਵੈਸੇ ਅੱਗੇ ਨਾਲੋਂ, ਬਾਕੀ ਕਹਿੰਦੇ ਹਜੇ ਫਿਰ ਛੱਡਿਆ। ਤੇ ਹੁਣ ਆਪਾਂ ਤੁਹਾਨੂੰ ਜਾਣਕਾਰੀ ਸਾਰੀ ਦਿੰਦੇ ਰਹਾਂਗੇ, ਇੱਦਾਂ ਹੀ ਵੀਡੀਓ ਨਾਲ ਬਣੇ ਰਿਹਾ ਜੀ। ਲਓ ਵੀਰ ਜੀ, ਆਪਾਂ ਪਹੁੰਚ ਗਏ ਵਾਹਿਗੁਰੂ ਜੀ ਆਪਣੇ ਜਾਮਣੀ ਸਾਹਿਬ ਗੁਰਦੁਆਰੇ, ਤੇ ਸਿੰਘਾਂ ਨੇ ਘੋੜੇ ਰੋਕਦੇ ਆ ਆਪਣੇ, ਤੇ ਸਵੇਰੇ ਫਿਰ ਜਾਣਾ ਆਪਾਂ। ਲਓ ਜੀ, ਤੇ ਹੁਣ ਇੱਥੇ ਆ ਰਾਤ ਫਿਰ ਰਵਾਂਗੇ ਆਪਾਂ ਰਾਤ ਇੱਥੇ ਅੱਜ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ। ਸਵੇਰੇ ਹੁਣ ਫਿਰ ਆਪਾਂ ਸੇਵਾ ਲੈ ਕੇ ਜਾਣੀ ਆ, ਟਰਾਲੀਆਂ ਤਿੰਨ ਸੀ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ।